ਡੈਮੋਕਰੇਟਿਕ ਟੀਚਰ ਫਰੰਟ DTF ਵੱਲੋਂ ਅੱਜ ਐੱਮਐਲਏ ਫਾਜ਼ਿਲਕਾ ਨਰਿੰਦਰਪਾਲ ਸਿੰਘ ਸਵਨਾ ਅਤੇ ਐੱਮਐਲਏ ਬੱਲੂਆਣਾ ਗੋਲਡੀ ਮੁਸਾਫਰ ਦੇ ਘਰਾਂ ਦੇ ਬਾਹਰ ਸਾਂਝੇ ਤੌਰ ਤੇ ਚਕਸ਼ੂ ਠਕਰਾਲ ਚੌਂਕ ਦੇ ਨੇੜੇ ਧਰਨਾ ਲਗਾਇਆ ਗਿਆ ਅਤੇ ਪੰਜਾਬ ਸਰਕਾਰ ਤੋਂ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਮੰਗ ਕੀਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਗਏ ਸੀ ਅਤੇ ਇੱਕ ਨੋਟੀਫਿਕੇਸ਼ਨ ਵੀ ਕੀਤਾ ਗਿਆ ਸੱਤਾ ਵਿੱਚ ਆਉਣ ਤੋਂ ਬਾਅਦ, ਪਰ ਉਹ ਕੋਰਾ ਰਹਿ ਗਿਆ। ਜਦ ਤੱਕ ਉਹਨਾਂ ਦੀਆਂ ਮੰਗਾਂ ਜਾਰੀ ਨਹੀਂ ਹੁੰਦੀਆਂ, ਇਸੇ ਤਰ੍ਹਾਂ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕਰਦੇ ਰਹਿਣਗੇ ਅਤੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਐੱਮਐਲਏ ਦਾ ਵਿਰੋਧ ਕਰਦੇ ਰਹਿਣਗੇ। ਹੋਰ ਬੋਲਦੇ ਹੋਏ DTF ਕਰਮਚਾਰੀ ਆਗੂਆਂ ਨੇ ਕੀ ਕੁਝ ਕਿਹਾ ਅਤੇ ਕੀ ਰਣਨੀਤੀ ਬਣਾਈ ਗਈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਇਸ ਗੱਲ ਨੂੰ ਲੈ ਕੇ ਧਰਨਾ ਲਗਾਇਆ ਗਿਆ ਹੈ?
ਮੈਂ ਜਗਦੀਸ਼ ਸੱਪਾਂਵਾਲੀ, ਜ਼ਿਲ੍ਹਾ ਕਨਵੀਨਰ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ, ਜ਼ਿਲ੍ਹਾ ਫਾਜ਼ਿਲਕਾ ਵਜੋਂ। ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਵਿਧਾਇਕਾਂ ਔਰ ਮੰਤਰੀਆਂ ਦੇ ਘਰਾਂ ਦੇ ਅੱਗੇ ਇਹ ਰੋਸ ਪ੍ਰਦਰਸ਼ਨ ਔਰ ਧਰਨੇ ਜਿਹੜੇ ਆ ਉਹ ਕੀਤੇ ਜਾ ਰਹੇ ਹੈਗੇ ਆ। ਸਾਡੀ ਮੰਗ ਇਹ ਹੈ ਕਿ ਜਿਹੜੀ ਪੁਰਾਣੀ ਪੈਨਸ਼ਨ ਆ, ਉਹਨੂੰ ਪੰਜਾਬ ਦੇ ਵਿੱਚ ਲਗਭਗ 1,80,000 ਦੇ ਲਗਭਗ ਮੁਲਾਜ਼ਮ ਹੈਗੇ ਆ, ਉਹਨਾਂ ਦੇ ਉੱਪਰ ਲਾਗੂ ਕੀਤਾ ਜਾਵੇ, ਕਿਉਂਕਿ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਮੁਲਾਜ਼ਮਾਂ ਨਾਲ ਇਹ ਵਾਅਦਾ ਕੀਤਾ ਸੀ ਕਿ ਅਸੀਂ ਆਉਂਦਿਆਂ ਸਾਰ ਜਿਹੜਾ ਹੈਗਾ ਪੁਰਾਣੀ ਪੈਨਸ਼ਨ ਨੂੰ ਲਾਗੂ ਕਰ ਦਾਂਗੇ। ਉਸ ਤੋਂ ਬਾਅਦ 18 ਨਵੰਬਰ 2022 ਨੂੰ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਹੈਗਾ, ਲੇਕਿਨ 2 ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈਗਾ, ਤਾਂ ਇਹਨਾਂ ਨੇ ਨਾ ਹੀ ਤਾਂ ਜੀਪੀਐਫ ਦੇ ਖਾਤੇ ਖੋਲ੍ਹੇ ਆ ਔਰ ਨਾ ਹੀ ਜਿਹੜਾ ਐਨਪੀਐਸ ਦੀ ਕਟੌਤੀ ਉਹ ਬੰਦ ਕੀਤੀ ਆ। ਸੋ ਸਾਡੀ ਇਹੀ ਮੰਗ ਆ ਕਿ ਤੁਰੰਤ ਜਿਹੜੇ ਜੀਪੀਐਫ ਦੇ ਖਾਤੇ ਖੋਲ੍ਹੇ ਜਾਣ ਔਰ ਜਿਹੜੀ ਐਨਪੀਐਸ ਆ, ਉਹਦੀ ਕਟੌਤੀ ਬਿਲਕੁਲ ਬੰਦ ਕੀਤੀ ਜਾਵੇ।
ਇਹ ਧਰਨਾ ਇੱਕ ਰੋਜ਼ਾ ਜਾਂ?
ਹਾਂਜੀ, ਇਹ ਜਿਹੜਾ ਧਰਨਾ ਹੈਗਾ, ਇਹ ਇੱਕ ਰੋਜ਼ਾ ਹੈਗਾ। ਧਰਨੇ ਦੇਣ ਤੋਂ ਬਾਅਦ ਅਸੀਂ ਜਿਹੜਾ ਆਪਣਾ ਰੋਸ ਪੱਤਰ ਆ, ਉਹ ਜਿਹੜੇ ਮੌਜੂਦਾ ਵਿਧਾਇਕ ਹੈਗੇ ਆ, ਉਹਨਾਂ ਨੂੰ ਦੇਣਾ।
ਤੇ ਵਿਧਾਇਕਾਂ ਦਾ ਘਰ ਤਾਂ ਐਮਆਰ ਐਨਕਲੇਵ ਹੈ, ਤੁਸੀਂ ਇੱਥੇ ਬੈਠੇ ਹੋ ਜੀ?
ਅਸੀਂ ਕਿਉਂਕਿ ਉਹਨਾਂ ਦੇ ਘਰ ਦੇ ਨਜ਼ਦੀਕ ਜਿਹੜਾ ਹੈਗਾ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਇਸ ਕਰਕੇ ਅਸੀਂ ਇਸ ਚੌਂਕ ਦੇ ਵਿੱਚ, ਦੋਨਾਂ ਵਿਧਾਇਕਾਂ ਦਾ ਜਿਹੜਾ ਇਹ ਸਾਂਝਾ ਚੌਂਕ ਹੈਗਾ, ਇਸ ਕਰਕੇ
ਬੈਠੇ ਹੋ ਜੀ, ਕੀ ਮੁੱਖ ਕਾਰਨ ਹੈ?
ਦੇਖੋ, ਜੇ ਗੱਲ ਕਰੀਏ ਅਸੀਂ ਪੰਜਾਬ ਦੀ ਸਰਕਾਰ ਦੀ, ਕਿ ਜਦੋਂ ਪੰਜਾਬ ਦੀ ਸਰਕਾਰ ਸੱਤਾ 'ਚ ਆਈ ਸੀ, ਇਹਨਾਂ ਨੇ ਮੁਲਾਜ਼ਮਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਅਸੀਂ ਜਿਹੜੀ ਹੈ ਪੁਰਾਣੀ ਪੈਨਸ਼ਨ, ਸਾਡੀ ਜਿਹੜੀ ਮੁਲਾਜ਼ਮਾਂ ਦੀ ਇੱਕੋ ਇੱਕ ਜਿਹੜੀ ਮੰਗ ਹੈਗੀ ਹੈ ਕਿ ਸਾਡੇ ਸੱਤਾ ਦੇ ਆਉਣ ਤੋਂ ਬਾਅਦ, ਸੱਤਾ ਵਿੱਚ ਆਉਣ ਤੋਂ ਬਾਅਦ ਇਹ ਜਿਹੜੀ ਮੰਗ ਮੰਨ ਲਈ ਜਾਏਗੀ। ਔਰ ਜਦੋਂ ਇਹ ਸੱਤਾ 'ਚ ਆਏ, ਇਹਨਾਂ ਨੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ। ਨਵੰਬਰ ਮਹੀਨੇ ਵਿੱਚ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਔਰ ਮੁਲਾਜ਼ਮਾਂ ਦੇ ਵਿੱਚ ਇੱਕ ਭਰਮ ਫੈਲਾ ਦਿੱਤਾ ਵੀ ਇਹ ਪੁਰਾਣੀ ਪੈਨਸ਼ਨ ਜਿਹੜੀ ਹੈ ਉਹ ਤੁਹਾਡੀ ਲਾਗੂ ਕਰ ਦਿੱਤੀ ਗਈ, ਜਦਕਿ ਨਵੰਬਰ 2022 ਤੋਂ ਬਾਅਦ ਅੱਜ ਤੱਕ ਉਹਦੇ ਕੋਈ ਰੂਲ ਐਂਡ ਰੈਗੂਲੇਸ਼ਨ ਨਹੀਂ ਬਣੇ, ਐਸਓਪੀ ਜਾਰੀ ਨਹੀਂ ਕੀਤੀ ਗਈ। ਸੋ ਅੱਜ ਦੇ ਅਸੀਂ ਜਿਹੜੇ ਇਹ ਰੋਸ ਧਰਨੇ ਆ, ਉਹਦੇ ਵਿੱਚ ਅਸੀਂ ਸਰਕਾਰਾਂ ਕੋਲੋਂ, ਪੰਜਾਬ, ਖਾਸ ਕਰਕੇ ਪੰਜਾਬ ਦੀ ਸਰਕਾਰ ਕੋਲੋਂ, ਜਿਹੜੀ ਕਿ ਇਹ ਸਾਡੇ ਨਾਲ ਵਾਅਦਾ ਕਰਕੇ ਆਈ ਸੀ, ਅਸੀਂ ਅੱਜ ਦੇ ਰੋਸ ਧਰਨੇ ਦੇ ਰਾਹੀਂ ਜਿਹੜੇ ਹਲਕਾ ਵਿਧਾਇਕ ਇੱਥੋਂ ਦੇ ਜਿਹੜੇ ਫਾਜ਼ਿਲਕਾ ਦੇ ਹੈਗੇ ਆ, ਉਹਨਾਂ ਨੂੰ ਇਹ ਰੋਸ ਪੱਤਰ ਜਾਰੀ ਕਰਕੇ ਆਪਣੀ ਮੰਗ ਜਿਹੜੀ ਹੈ ਮਨਵਾਉਣ ਦੇ ਲਈ ਇਹ ਅਸੀਂ ਤਤਪਰ ਹੈਗੇ ਹਾਂ। ਅੱਜ ਅਸੀਂ ਇਹ ਮੁੱਢੋਂ ਰੱਦ ਕਰਦੇ ਹਾਂ ਕਿ ਜਿਹੜੀ ਐਨਪੀਐਸ ਜਿਹੜੀ ਸਕੀਮ ਹੈਗੀ ਹੈ ਔਰ ਜਿਹੜੀ ਇਹ ਕੇਂਦਰ ਦੀ ਸਰਕਾਰ ਯੂਪੀਐਸ ਲੈ ਕੇ ਆਈ ਹੈ, ਇਹ ਦੋਨੋਂ ਤਰ੍ਹਾਂ ਦੀ ਪੈਨਸ਼ਨ ਸਾਨੂੰ ਮਨਜ਼ੂਰ ਨਹੀਂ ਹੈ।
ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ, ਜਦੋਂ ਕਿ ਭਗਵੰਤ ਮਾਨ ਜੀ ਵੱਲੋਂ ਕਿਹਾ ਗਿਆ ਵੀ ਮੈਂ ਵੀ ਮਾਸਟਰ ਮਹਿੰਦਰ ਮਾਸਟਰ ਦਾ ਮੁੰਡਾ ਜੀ, ਹਰਾ ਪੈਨ ਜਿਹੜਾ ਮੁਲਾਜ਼ਮਾਂ ਦੇ ਹਿੱਤ ਲਈ ਚੱਲੇਗਾ।
ਦੇਖੋ, ਜੇ ਇਸ ਤਰੀਕੇ ਦੀ ਗੱਲ ਕਰੀਏ ਕਿ ਮਾਸਟਰ ਦਾ ਮੁੰਡਾ ਜੇ ਉਹ ਆਪਦੇ ਆਪ ਨੂੰ ਕਹਿੰਦੇ ਆ, ਜੇ ਇਸ ਤਰ੍ਹਾਂ ਦੀ ਗੱਲ ਕਰੀਏ, ਉਹ ਤਾਂ ਇਹ ਵੀ ਗੱਲ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਸਿੱਖਿਆ ਦੀ ਕ੍ਰਾਂਤੀ ਆ ਗਈ, ਸਿੱਖਿਆ ਮਾਡਲ ਆ ਗਿਆ, ਸਰਕਾਰ ਜਿਹੜੀ ਪੰਜਾਬ ਦੇ ਵਿੱਚ ਸਿੱਖਿਆ ਬਦਲ ਗਈ। ਜਦਕਿ ਉਲਟ ਹੋ ਕੀ ਰਿਹਾ? ਇਹਨਾਂ ਨੇ ਪਿਛਲੇ 3 ਸਾਲਾਂ ਦੇ ਵਿੱਚ ਇੱਕ ਵੀ ਅਧਿਆਪਕ ਦੀ ਭਰਤੀ ਕੱਢੀ ਨਹੀਂ ਹੈ। ਸਕੂਲਾਂ ਦੇ ਵਿੱਚ ਪ੍ਰਿੰਸੀਪਲ, ਸਕੂਲਾਂ ਦੇ ਵਿੱਚ lecturer, art and craft teacher, PTI teacher, ਇਹ ਇਹਨਾਂ ਦੀਆਂ ਹਜ਼ਾਰਾਂ ਅਸਾਮੀਆਂ ਖਾਲੀ ਪਈਆਂ। ਔਰ ਜਿਹੜੇ ਤੁਸੀਂ ਮਾਸਟਰ ਮਹਿੰਦਰ ਦੀ ਗੱਲ ਕਰਦੇ ਹੋ ਕਿ ਇਹ ਮਾਸਟਰ ਮਹਿੰਦਰ ਦਾ ਮੁੰਡਾ, ਪਰ ਇਹਨਾਂ ਨੇ ਸਿਰਫ ਇੱਕ ਆ ਜਿਹੜੇ ਫੋਕੇ ਨਾਅਰੇ ਦਿੱਤੇ ਆ। ਇਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਉਲਟ ਜੇਕਰ ਇਹਨਾਂ ਕੋਲੋਂ ਵਿਦਿਆਰਥੀ ਰੁਜ਼ਗਾਰ ਮੰਗਣ ਜਾਂਦੇ ਆ, ਬੇਰੁਜ਼ਗਾਰ ਰੁਜ਼ਗਾਰ ਮੰਗਣ ਜਾਂਦੇ ਆ, ਇਹ ਉਹਨਾਂ ਨੂੰ ਉੱਥੇ ਡਾਂਗਾਂ ਨਾਲ ਨਵਾਜਦੇ ਆ, ਡਾਂਗਾਂ ਨਾਲ ਕੁੱਟਦੇ ਆ। ਪਰ ਇਹਨਾਂ ਨੂੰ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਅਸੀਂ ਅੱਜ ਦੱਸ ਦੇਣਾ ਚਾਹੁੰਦੇ ਆ ਕਿ ਅਸੀਂ ਇਸ ਜਿਹੜੀ ਨਕਲੀ ਸਿੱਖਿਆ ਕ੍ਰਾਂਤੀ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ, ਉਹਨੂੰ ਇਹ ਬਿਲਕੁਲ ਖੋਖਲੀ ਹੈ ਔਰ ਜਿਹੜੀ ਸਾਡੀ ਮੁਲਾਜ਼ਮਾਂ ਦੀ ਮੰਗ ਪੁਰਾਣੀ ਪੈਨਸ਼ਨ ਹੈ, ਉਹ ਅਸੀਂ ਮਨਵਾ ਕੇ ਰਵਾਂਗੇ।
ਸਰਕਾਰ ਕਹਿ ਰਹੀ ਹੈ ਵੀ 50,000 ਤੋਂ ਵੱਧ ਅਸੀਂ ਨੌਕਰੀਆਂ ਦੇ ਚੁੱਕੇ ਹਾਂ 3 ਸਾਲ ਹੈ, 2 ਸਾਲ ਹੋਰ ਪਏ ਨੇ, ਨੌਕਰੀਆਂ ਦੇ ਭੰਡਾਰ ਹੋਰ ਖੋਲਾਂਗੇ।
ਦੇਖੋ, ਸਟੇਜ ਦੇ ਉੱਤੇ ਇਹ ਗੱਲ ਕਰਨੀ ਕਿ 50,000 ਨੌਕਰੀਆਂ ਦੇ ਦਿੱਤੀਆਂ, ਜਦ ਕਿ ਜਦੋਂ ਤੁਸੀਂ ਗਰਾਊਂਡ ਦੇ ਵਿੱਚ ਆਓਗੇ, ਜਿਹੜੇ ਇਹ ਨਿਯੁਕਤੀ ਪੱਤਰ ਵੀ ਵੰਡੇ ਗਏ ਆ ਪਿੱਛੇ ਕੋਈ 2 4 5 ਹਜ਼ਾਰ ਦੀ ਗਿਣਤੀ ਦੇ ਵਿੱਚ, ਇਹ ਪੁਰਾਣੀਆਂ ਸਰਕਾਰਾਂ ਵੱਲੋਂ ਕੱਢੀਆਂ ਹੋਈਆਂ ਭਰਤੀਆਂ ਸੀ ਔਰ ਇਹ ਭਰਤੀਆਂ ਸੁਪਰੀਮ ਕੋਰਟ ਦੇ ਆਰਡਰ ਦੇ ਨਾਲ ਉਹਨਾਂ ਨੂੰ ਇਹ ਜਿਹੜੇ ਲੈਟਰ ਦੇਣੇ ਪੈ ਗਏ। ਇਹਨਾਂ ਨੇ ਜਦੋਂ ਦੇ ਸੱਤਾ ਚ ਆਏ ਆ, ਇੱਕ ਵੀ ਜਿਹੜੀ ਨਵੀਂ ਨੌਕਰੀ ਜਿਹੜੀ ਹੈ ਪੰਜਾਬ ਦੇ ਵਿੱਚ ਅਧਿਆਪਕ ਕਿੱਤੇ ਨਾਲ ਸੰਬੰਧਿਤ ਨਹੀਂ ਕੱਢੀ।
ਹਾਂ, ਉਹ ਦਾਅਵਾ ਕੀਤਾ ਗਿਆ ਸਰਕਾਰੀ ਕਾਲਜਾਂ ਦੇ ਵਿੱਚ ਜਿਹੜੇ ਕਿ ਕਈ ਸਾਲਾਂ ਤੋਂ ਬੰਦ ਪਏ ਸੀ, ਲੈਕਚਰਰ ਦੀ ਭਰਤੀ ਕੀਤੀ। ਐਮਆਰ ਕਾਲਜ ਫਾਜ਼ਿਲਕਾ ਦੀ ਗੱਲ ਕਰੀ ਜਾਏ ਤਾਂ ਇੱਥੇ ਵੀ 9 ਲੈਕਚਰਰ ਨਵੇਂ ਦਿੱਤੇ ਗਏ ਨੇ।
ਹਾਂ, ਬਿਲਕੁਲ, ਇਹ ਤੁਹਾਡੀ ਗੱਲ ਠੀਕ ਹੈ ਕਿ ਜਿਹੜੀ ਇਹਨਾਂ ਨੇ ਇਹ ਗੱਲ ਕਹੀ ਸੀ, ਇਹ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਰਿਹਾ ਕਿ ਜਿਹੜਾ ਇਹਨਾਂ ਨੇ ਰੁਜ਼ਗਾਰ ਤੁਸੀਂ ਗੱਲ ਕਰ ਰਹੇ ਹੋ ਕਿ ਇਹਨਾਂ ਨੇ ਲੈਕਚਰਰ ਰੱਖੇ ਆ ਜਾਂ ਇਹਨਾਂ ਨੇ ਤੁਸੀਂ ਕਹਿੰਦੇ ਹੋ ਕਿ ਅਧਿਆਪਕ ਰੱਖੇ ਆ, ਇਹਨਾਂ ਦੀ ਪਾਲਿਸੀ ਦੇ ਤਹਿਤ ਜਿਹੜੇ ਵੀ ਇਹ ਅਧਿਆਪਕ ਰੱਖੇ ਗਏ ਆ, ਇਹ ਪੰਜਾਬ ਦੇ ਸਕੇਲਾਂ ਦੇ ਅੰਦਰ ਨਹੀਂ ਰੱਖੇ ਗਏ, ਇਹਨਾਂ ਨੂੰ ਘੱਟ ਤੇ ਨਿਗੂਣੀਆਂ ਤਨਖਾਹਾਂ ਤੇ ਰੱਖਿਆ ਗਿਆ। ਇਹ ਵੀ ਇੱਕ ਲੜਾਈ ਬਣਦੀ ਹੈ। ਇਹਨਾਂ ਨੇ ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਕਿ ਜਦੋਂ ਸਾਡੀ ਸਰਕਾਰ ਆ ਜਾਊਗੀ ਤਾਂ ਇੱਥੇ ਨਵੇਂ ਮੈਡੀਕਲ ਕਾਲਜ ਖੋਲ੍ਹੇ ਜਾਣਗੇ, ਜਿਹੜੀ ਉਚੇਰੀ ਸਿੱਖਿਆ ਹੈ, ਉਹਦੇ ਵਿੱਚ ਲੈਕਚਰਾਰਾਂ ਦੀ, ਪ੍ਰੋਫੈਸਰਾਂ ਦੀ ਭਰਤੀ ਕੀਤੀ ਜਾਏਗੀ। ਪਰ ਜਿਹੜੀ ਵੀ ਉੱਥੇ ਇਹਨਾਂ ਨੇ ਭਰਤੀ ਕੀਤੀ ਹੈ ਜਾਂ ਜਿਹੜੀ ਕਰ ਰਹੇ ਹੈ, ਉਹ ਪੰਜਾਬ ਦੇ ਸਕੇਲਾਂ ਦੇ ਅਨੁਸਾਰ ਨਹੀਂ ਹੈ ਔਰ ਉਹਨਾਂ ਨੂੰ ਨਿਗੂਣੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ। ਉਹਦੇ ਲਈ ਵੀ ਜਿਹੜੀ ਹੈ ਬਣਦੀ ਲੜਾਈ ਅਸੀਂ ਦੇ ਰਹੇ ਹਾਂ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਗੁਰਵਿੰਦਰ ਸਿੰਘ, ਡੈਮੋਕਰੇਟਿਕ ਟੀਚਰ ਫਰੰਟ, ਜ਼ਿਲ੍ਹਾ ਫਾਜ਼ਿਲਕਾ ਪ੍ਰਧਾਨ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।